ਮੰਗਲਵਾਰ ਨੂੰ ਪੰਜਾਬੀ ਫਿਲਮ ਸ਼ਰੀਕ ਦੇ ਮਿਊਜ਼ਿਕ ਲਾਂਚ ਤੇ ਪਹੁੰਚੇ ਸਿਤਾਰੇ Jimmy Shergill, Mahie Gill, ਕੁਲਜਿੰਦਰ ਸਿੱਧੂ, ਮੁਕੁਲ ਦੇਵ, ਗੁੱਗੂ ਗਿੱਲ ਅਤੇ ਉਸ਼ਿਨ ਸਾਈ। ਇੱਕ ਪੇਂਡੂ ਕਹਾਣੀ ਤੇ ਆਧਾਰਿਤ ਫਿਲਮ ਸ਼ਰੀਕ ਪਰਿਵਾਰਾਂ 'ਚ ਚੱਲਦੀ ਰਾਜਨੀਤੀ ਦਰਸਾਏਗੀ। ਇਹੀ ਵਜ੍ਹਾ ਰਹੀ ਜਿੰਮੀ ਦੇ ਇਸ ਫਿਲਮ ਨੂੰ ਕਰਨ ਦੀ।
ਕਹਾਣੀ ਵਧੀਆ ਸੀ। ਮੈਂ ਤਾਂ ਬਹੁਤ ਚਿਰ ਦਾ ਲੱਭ ਰਿਹਾ ਸੀ ਇਹੋ ਜਿਹੀ ਕੋਈ ਰੂਟਡ ਕਹਾਣੀ ਪੰਜਾਬ ਦੀ, ਜਿਹੜੀ ਕਿ ਕਿਉਂਕਿ ਦੇਖੋ ਅਸੀਂ ਫੇਸਬੁੱਕ ਤੇ, ਟਵਿੱਟਰ ਤੇ ਸਾਨੂੰ ਪਤਾ ਲੱਗ ਜਾਂਦਾ ਜਦੋਂ ਤੁਹਾਡੇ ਆਪਣੇ ਵੈਲ ਵਿਸ਼ਰਸ ਜਦੋਂ ਤੁਹਾਨੂੰ ਕਰਦੇ ਨੇ ਕਿ ਜੀ ਅਜੀ we want to see you in a intense rooted story. ਇੰਨੇ ਚਿਰ ਦੇ ਲੱਭ ਰਹੇ ਸੀਗੇ, ਕੁਛ ਇਹੋ ਜਿਹਾ ਨਿਕਲੇ, ਕੁਛ ਆਏ। ਸ਼ਰੀਕ ਦੀ ਕਹਾਣੀ ਆਈ, ਵਧੀਆ ਲੱਗਿਆ, ਕਹਾਣੀ ਸੋਲਿਡ ਸੀ, ਕਿਰਦਾਰ ਤਗੜਾ ਸੀ ਜੱਸੇ ਦਾ। ਤੇ ਬਾਕੀ ਮੈਂ ਕੁਛ ਨਹੀਂ ਕਵਾਂਗਾ, ਬਾਕੀ ਮੈਂ ਸਿਰਫ ਬਾਈ ਤਰੀਕ ਨੂੰ ਰਿਐਕਸ਼ਨ ਦੇਖਣੇ ਨੇ ਮੈਂ ਲੋਕਾਂ ਦੇ ਕਿ ਕੀ ਆਉਂਦੇ ਨੇ।
ਜਿਮੀ ਮੁਤਾਬਿਕ ਦਰਸ਼ਕਾਂ ਨੂੰ ਇਸ ਫਿਲਮ 'ਚ ਡਰਾਮਾ ਵੇਖਣ ਨੂੰ ਮਿਲੇਗਾ ਜੋ ਉਹਨਾਂ ਨੂੰ ਖਿੱਚੇਗਾ।
ਇਹ ਡਿਫਰੈਂਟ ਕਨਸੈਪਟ ਹੈ ਜੀ ਇਹ। ਦੇਖੋ, ਨਵਨੀਤ ਦਾ ਸਭ ਤੋਂ ਤਗੜਾ ਫੋਰਟ ਹੈ, ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਸਟਰੋਂਗ ਪੁਆਇੰਟ ਹੈ, ਉਹ ਹੈਗਾ ਡਰਾਮਾ, ਇੰਟੈਂਸਿਟੀ ਵਾਲਾ ਜਿਹੜਾ ਡਰਾਮਾ ਹੁੰਦਾ ਹੈ, ਫੈਮਿਲੀ ਡਰਾਮਾ। ਉਹਨਾਂ ਚੀਜ਼ਾਂ ਦੇ ਵਿੱਚ ਚਾਹੇ ਮੇਲ ਕਰਾ ਦੇ ਰੱਬਾ ਲੈ ਲਓ, ਧਰਤੀ ਲੈ ਲਓ, ਉਹ ਤੇਰਾ ਮੇਰਾ ਕੀ ਰਿਸ਼ਤਾ, ਉਹਨਾਂ ਦਾ ਜੋ ਹੋਲਡ ਹੈ ਡਰਾਮੇ ਦੇ ਉੱਤੇ ਉਹ ਕੋਈ ਮੈਚ ਨਹੀਂ ਕਰ ਸਕਦਾ। ਸੋ ਇਹੋ ਜਿਹੀ ਕਹਾਣੀ ਜਿਹੜੀ ਹੈਗੀ ਹੈ, ਉਹਦੇ ਲਈ ਮੇਰੇ ਹਿਸਾਬ ਨਾਲ ਉਹਦੇ ਲਈ ਨਵਨੀਤ ਤੋਂ ਬੈਟਰ ਡਾਇਰੈਕਟਰ ਕੋਈ ਨਹੀਂ ਹੋ ਸਕਦਾ ਸੀ, ਜਿਹਦੀ ਹੋਲਡ ਹੈ ਫੈਮਿਲੀ ਡਰਾਮੇ ਦੇ ਉੱਤੇ। ਇੱਕ ਨਾਰਮਲ ਜਿਹੇ ਸੀਨ ਨੂੰ ਵੀ ਜਿਹੜਾ ਕਿ ਘੁਮਾ ਕੇ ਇੱਕ ਬਹੁਤ ਵੱਡੇ ਡਰਾਮੈਟਿਕ ਲੈਵਲ ਤੇ ਲਿਜਾ ਸਕਦਾ ਹੈ। ਸੋ I think ਉਹਨਾਂ ਨੂੰ ਇੱਕ ਵਧੀਆ ਸਕ੍ਰਿਪਟ ਮਿਲੀ, ਇੱਕ ਕਹਾਣੀ ਮਿਲੀ, ਸਾਨੂੰ ਆਪ ਨੂੰ ਇੱਕ ਇਹੋ ਜਿਹਾ ਵਧੀਆ ਕਿਰਦਾਰ ਮਿਲਿਆ, ਇੱਕ ਵਧੀਆ ਕਹਾਣੀ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਜਿਹਦੇ ਵਿੱਚ ਕਿ ਸਾਰੇ ਕਿਰਦਾਰ ਬਹੁਤ ਪਾਵਰਫੁਲ ਨੇ। ਇੱਕ ਹੁੰਦਾ ਕਿ ਇੱਕ ਹੀਰੋ, ਇੱਕ ਹੀਰੋਇਨ, ਉਹਨਾਂ ਦੇ ਉੱਤੇ ਫਿਲਮ ਚੱਲੀ ਜਾਂਦੀ ਹੈ, ਸਾਰਾ ਕੁਝ ਹੈ, ਉਹਦਾ ਫਿਰ ਸਵਾਦ ਨਹੀਂ ਆਉਂਦਾ। ਤੇ ਜਦੋਂ ਹਰ ਬੰਦਾ ਜਿਹੜਾ ਤੁਹਾਡੇ ਸਾਹਮਣੇ ਖੜਾ ਹੋਏ, ਜਿਹੜਾ ਹੀਰੋ ਦੇ ਸਾਹਮਣੇ ਖੜਾ ਹੋਏ, ਉਹਦੀ ਪਾਵਰ ਹੋਏ, ਉਹਦੀ ਇੰਟੈਂਸਿਟੀ ਹੋਏ, ਫਿਰ ਸਵਾਦ ਆਉਂਦਾ ਕੰਮ ਕਰਨ ਦਾ।
Mahi Gill ਵੀ ਉਸੇ ਡਰਾਮੇ ਦੀ ਤਲਾਸ਼ 'ਚ ਇੰਨਾ ਚਿਰ ਪੰਜਾਬੀ ਸਿਨੇਮਾ ਤੋਂ ਦੂਰ ਰਹੀ, ਪਰ ਸ਼ਰੀਕ ਨੇ ਉਹਨਾਂ ਨੂੰ ਉਹ ਕਿਰਦਾਰ ਆਫਰ ਕੀਤਾ ਜਿਸ ਦੀ ਭਾਲ ਸੀ।
ਬਹੁਤ ਜ਼ਿਆਦਾ ਫਿਲਮਸ ਨਹੀਂ ਕਰਦੀ ਹਾਂ। ਜਦ ਮੈਂ ਕਰਦੀ ਹਾਂ ਤਾਂ ਬਹੁਤ ਹੀ ਮੈਂ ਇਹ ਦੇਖਦੀ ਹਾਂ ਕਿ ਸਬਜੈਕਟ ਕਿੱਦਾਂ ਦਾ ਹੈ। ਮੈਂ ਕੁਛ ਹਰ ਵਾਰ ਮੈਂ ਇਹ ਕੋਸ਼ਿਸ਼ ਕਰਦੀ ਹਾਂ ਕਿ ਕੁਛ ਅਲੱਗ ਕਰਾਂ, ਸੇਮ ਚੀਜ਼ ਨਾ ਕਰਾਂ, ਤੇ ਤਾਂ ਹੀ ਮੈਨੂੰ ਟਾਈਮ ਵੀ ਲੱਗਿਆ। ਹੁਣ ਜਿਵੇਂ ਮੈਂ ਕੈਰੀ ਔਨ ਜੱਟਾ ਕੀਤੀ ਸੀ, ਉਹ ਇੱਕ ਅਲੱਗ ਜਨਰ ਸੀਗਾ, ਉਹ ਮੈਨੂੰ ਸ਼ੋਰ ਸ਼ੋਰ ਪਤਾ ਸੀ ਕਿ ਹਿੱਟ ਹੈ ਉਹ ਫਿਲਮ, ਕਿਉਂਕਿ ਦੇਖੋ ਬਾਕੀ ਹਿੱਟ ਔਰ ਫਲॉਪ ਦਾ you know ਕਿਸਮਤ ਹੈ ਤੁਹਾਡੀ। ਕਈ ਵਾਰ ਬਹੁਤ ਅੱਛੀ ਫਿਲਮਾਂ ਵੀ ਨਹੀਂ ਚੱਲਦੀਆਂ ਹੈਗੀਆਂ, ਕਈ ਵਾਰ ਬਹੁਤ ਬੁਰੀਆਂ ਫਿਲਮਾਂ ਵੀ ਚੱਲ ਜਾਂਦੀਆਂ ਨੇ, ਬਟ ਮੈਨੂੰ ਇਹ ਸੀਗਾ ਕੁਝ ਅਲੱਗ ਕਰਾਂ। ਹੁਣ ਜਿਵੇਂ ਜਦੋਂ ਤਿੰਨ ਸਾਲ ਦੇ ਅੰਦਰ ਅੰਦਰ ਇੰਨੀਆਂ ਸਕ੍ਰਿਪਟ ਆਈਆਂ ਮੇਰੇ ਕੋਲ ਆਫਟਰ ਕੈਰੀ ਔਨ ਜੱਟਾ ਕਿ ਮੈਂ ਕਰਾਂ ਇਹ, ਪਰ ਮੈਨੂੰ ਕੁਝ ਪਸੰਦ ਨਹੀਂ ਆ ਰਿਹਾ ਸੀ, ਕਿਉਂਕਿ ਸੇਮ ਤਰ੍ਹਾਂ ਦੀ ਸਬਜੈਕਟ, ਸੇਮ ਤਰ੍ਹਾਂ ਦੀਆਂ। ਮੈਂ ਜਦ ਕੈਰੀ ਔਨ ਜੱਟਾ ਕੀਤੀ, ਉਸ ਤੋਂ ਬਾਅਦ ਮੈਂ ਜਦ ਅਗਲੀ ਪੜ੍ਹਦੀ ਸੀ, ਮੈਨੂੰ ਲੱਗਦਾ ਸੀ ਸੇਮ ਚੀਜ਼ ਤਾਂ ਮੈਂ ਪਹਿਲਾਂ ਕਰ ਚੁੱਕੀ ਹਾਂ, ਤਾਂ ਮੈਨੂੰ ਕੁਝ ਐਕਸਾਈਟ ਨਹੀਂ ਕੀਤਾ।
ਤੇ ਜਦੋਂ ਸ਼ਰੀਕ ਮੇਰੇ ਕੋਲ ਆਈ ਤੇ ਮੈਨੂੰ ਲੱਗਿਆ ਕਿ ਹਾਂ, ਇਹ ਫਿਲਮ ਹੈ ਕੁਝ ਅਲੱਗ। ਇੱਕ ਤਾਂ ਮੈਂ ਰੂਰਲ ਬੈਕਡ੍ਰੌਪ ਤੇ ਇੱਕ ਫਿਲਮ ਕਰਨਾ ਵੀ ਚਾਹੁੰਦੀ ਸੀ, ਮੇਰਾ ਬਹੁਤ ਇੱਛਾ ਸੀ ਕਿ ਕਿਉਂਕਿ ਅਰਬਨ ਬੇਸਡ ਫਿਲਮਾਂ ਬਹੁਤ ਬਣ ਰਹੀਆਂ ਨੇ। I think ਹੁਣ ਇੱਕ ਅੰਗਰੇਜ਼ ਆਈ ਜਿਹੜੀ ਕਾਫੀ ਚੱਲੀ ਹੈ, you know ਲੋਕਾਂ ਨੇ ਪਸੰਦ ਕੀਤੀ ਹੈ। ਮਿੱਟੀ ਨਾਲ ਜੁੜੀ ਹੋਈਆਂ ਫਿਲਮਾਂ ਬਹੁਤ ਜ਼ਰੂਰੀ ਨੇ ਬਣਾਉਣੀਆਂ। ਤੇ ਮੇਰੇ ਅਕੋਰਡਿੰਗਲੀ ਮੈਂ ਪੰਜਾਬ ਤੋਂ ਬਿਲੋਂਗ ਕਰਦੀ ਹਾਂ, ਮੈਂ ਇੱਕ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਸਾਡੀਆਂ ਵੀ ਜ਼ਮੀਨਾਂ ਹੈਗੀਆਂ ਨੇ। ਤਾਂ ਜਦ ਮੈਨੂੰ ਇਹ ਕੈਰੈਕਟਰ ਨਵਨੀਤ ਨੇ ਸੁਣਾਇਆ, ਮੈਂ ਮਨਾ ਨਹੀਂ ਕਰ ਪਾਈ, ਕਿਉਂਕਿ ਇੰਨਾ ਧਾਸੂ ਕੈਰੈਕਟਰ ਪੰਜਾਬੀ ਸਿਨੇਮਾ 'ਚ ਨਹੀਂ ਆਇਆ ਹਾਲੇ ਤੱਕ। ਠੀਕ ਹੈ, you know romantic ਹੁੰਦਾ, ਇਹ ਸਭ ਕੁਝ ਹੁੰਦਾ, ਲੇਕਿਨ ਇੰਨੀ ਜ਼ਿੱਦੀ, ਲੜਾਕੀ, ਗੋਲੀਆਂ ਚਲਾਣੀਆਂ, ਇਹ ਸਭ ਇਹ ਸਭ ਨਹੀਂ ਆਇਆ, ਨਹੀਂ ਆਇਆ। ਤਾਂ ਮੈਨੂੰ ਕਾਫੀ ਸਕ੍ਰਿਪਟ ਤੋਂ ਇਲਾਵਾ ਮੈਨੂੰ ਆਪਣਾ ਕੈਰੈਕਟਰ ਬਹੁਤ ਇੰਟਰਸਟਿੰਗ ਲੱਗਿਆ। ਤਾਂ I think ਆਹ ਇੱਕ ਰੀਜ਼ਨ ਹੈ। ਤਾਂ ਮੈਂ ਇਹ ਐਕਸਪੈਕਟ ਕਰਦੀ ਹਾਂ ਆਡੀਅੰਸ ਤੋਂ ਕਿ ਜੇ ਆਡੀਅੰਸ ਇਹੀ ਜਿਹੇ ਇਹੀ ਜਿਹੇ ਐਕਸਪੈਰੀਮੈਂਟ, ਜਿਵੇਂ ਅਸੀਂ ਨਵਾਂ ਕੀਤਾ ਐਕਸਪੈਰੀਮੈਂਟ ਹੈ, ਉਹਨੂੰ ਦੇਖੇ, ਉਹਨੂੰ ਪਸੰਦ ਕਰੇ, ਤਾਂ ਹੀ ਸਾਡੀ ਫਿਲਮਾਂ ਅੱਗੇ ਗਰੋ ਕਰਨਗੀਆਂ, ਤਾਂ ਹੀ ਸਾਡਾ ਪੰਜਾਬੀ ਸਿਨੇਮਾ ਗਰੋ ਕਰੂਗਾ। ਜੇ ਅਸੀਂ ਇੱਕ ਤਰ੍ਹਾਂ ਦੀ ਫਿਲਮਾਂ ਬਣਾਈ ਜਾਵਾਂਗੇ ਤਾਂ ਲੋਕੀ ਵੀ ਬੋਰ ਹੋ ਜਾਣਗੇ। ਤਾਂ it is very important for audience also to appreciate these kind of film.
Kuljinder Sidhu ਪਹਿਲੀ ਵਾਰ ਸ਼ਰੀਕ 'ਚ ਇੱਕ ਨੈਗੇਟਿਵ ਕਿਰਦਾਰ ਵਿੱਚ ਨਜ਼ਰ ਆਉਣਗੇ।
ਸ਼ਰੀਕ ਦੇ ਵਿੱਚ ਮੇਰਾ ਜਿਹੜਾ ਕਿਰਦਾਰ ਹੈ, ਪਾਲੀ ਬਰਾੜ ਦਾ ਕਿਰਦਾਰ ਹੈ, ਜਿਹੜਾ ਕਿ ਬੜਾ ਅਗਰੈਸਿਵ ਹੈ, ਜਿੱਦੀ ਹੈ, ਫੈਸ਼ਨੇਬਲ ਹੈ ਉਸ ਹਿਸਾਬ ਦੇ, ਉਸ ਟਾਈਮ ਦੇ ਹਿਸਾਬ ਨਾਲ, ਕਿਉਂਕਿ ਪੱਚੀ ਸਾਲ ਪੁਰਾਣਾ ਹੀ ਜਿਹੜਾ ਦੌਰ ਹੈ ਉਹਦੀ ਕਹਾਣੀ ਹੈ। ਸੋ ਕੈਂਠਾ ਕੁੰਠਾ ਪਾ ਕੇ ਰੱਖਦਾ। ਸੋ ਇਹ ਬੰਦਾ ਜਿਹੜਾ ਹੈ ਆਪਣੀ ਜ਼ਮੀਨ ਨੂੰ ਲੈ ਕੇ ਬਹੁਤ ਪੋਜੈਸਿਵ ਹੈ, ਹੈ ਨਾ, ਆਪਣੀ ਜ਼ਮੀਨ ਨੂੰ ਆਪਣੀ ਮਾਂ ਸਮਝਦਾ, ਜਿਵੇਂ ਜੱਟ ਤੇ ਜ਼ਮੀਨ ਦਾ ਜੋ ਰਿਸ਼ਤਾ ਹੁੰਦਾ ਉਹ ਖੂਨ ਦੇ ਰਿਸ਼ਤਿਆਂ ਤੋਂ ਵੀ ਗਹਿਰਾ ਹੋ ਜਾਂਦਾ ਕਈ ਵਾਰ। ਸੋ ਉਹੋ ਜਿਹੀ ਗੱਲਬਾਤ ਹੋ ਰਹੀ ਹੈ ਕਿ ਇੱਕ ਜ਼ਮੀਨ ਦਾ ਟੁਕੜਾ ਹੈ ਜਿਹਦੇ ਪਿੱਛੇ ਦੋ ਪਰਿਵਾਰ ਨੇ, ਕਦੀ ਹੱਸਦੇ ਖੇਡਦੇ ਪਰਿਵਾਰ ਸੀਗੇ, ਪਰ ਇੱਕ ਜ਼ਮੀਨ ਦੀ ਵੰਡ ਪਿੱਛੇ ਜਿਹਦੇ ਤੇ ਮੈਨੂੰ ਲੱਗਦਾ ਸੀ ਮੇਰਾ ਹੱਕ ਹੈ, ਦੂਜੀ ਟੀਮ ਨੂੰ ਲੱਗਦਾ ਸੀ ਦੂਜੇ ਪਰਿਵਾਰ ਨੂੰ ਉਹਨਾਂ ਦਾ ਹੱਕ ਹੈ। ਸੋ ਉਹਦੇ ਪਿੱਛੇ ਇਹ ਜਿਹੜਾ ਹੈ ਸ਼ਰੀਕੇਬਾਜ਼ੀ, ਲੜਾਈ ਆਪਸ ਵਿੱਚ, ਭਰਾ ਭਰਾ ਦਾ ਵੈਰੀ, ਖੂਨ ਖੂਨ ਦਾ ਵੈਰੀ ਹੋ ਜਾਂਦਾ। ਸੋ ਇਹੋ ਜਿਹੀ ਗੱਲਬਾਤ ਹੈ ਤੇ ਮੇਰਾ ਕਰੈਕਟਰ ਜਿਹੜਾ ਹੈ ਉਹ ਮਤਲਬ ਅੱਗ ਤੀਲੀ ਪਹਿਲੀ ਉਹ ਲਾਉਂਦਾ।
ਪਰ ਕਿਰਦਾਰ ਇੰਨਾ ਦਿਲਚਸਪ ਸੀ ਕਿ ਉਹਨਾਂ ਤੋਂ ਨਾ ਨਹੀਂ ਹੋਈ।
ਹਾਂ, ਮੈਨੂੰ ਜਦੋਂ ਮੇਰੇ ਡਾਇਰੈਕਟਰ ਨੇ ਬਰੀਫ ਦਿੱਤਾ ਤੇ ਮੈਂ ਡਾਇਰੈਕਟਰ ਨੂੰ ਇਹੀ ਕਹੀ ਸੀ ਤੁਹਾਡੇ ਵਾਲੀ ਗੱਲ ਕਿ it's a negative character ਯਾਰ, and I have to think about it. Jimmy ji and Navneet ਨਾਲ ਜਦੋਂ ਮੇਰੀ ਮੀਟਿੰਗ ਹੋਈ, ਕਹਿੰਦੇ ਨਹੀਂ ਨੈਗੇਟਿਵ ਨਹੀਂ ਆ ਕੁਛ ਵੀ, ਇਹ ਇੱਕ ਤਰੀਕੇ ਦੇ ਨਾਲ ਦੋ ਪਰਿਵਾਰਾਂ ਦੀ ਕਹਾਣੀ ਹੈ। ਮੇਰਾ ਕਰੈਕਟਰ ਜਿਹੜਾ ਪਾਲੀ ਦਾ ਤੇ ਦਾਰਾ, ਉਹ ਆਪਣੀ ਜਗ੍ਹਾ ਸਹੀ ਨੇ। ਉਹ ਸਮਝਦੇ ਜਿਹੜੀ ਜ਼ਮੀਨ ਨੂੰ ਅਸੀਂ ਵਾਹੁੰਦੇ ਰਹੇ ਹਾਂ ਉਹ ਜ਼ਮੀਨ ਹੁਣ ਦੂਜਿਆਂ ਦੇ ਹਿੱਸੇ ਕਿੱਦਾਂ ਆਵੇ। ਮਤਲਬ ਵੰਡ ਵਿੱਚ ਨਾਰਮਲੀ ਹੁੰਦਾ ਕਿ ਜਿਹੜਾ ਜਿਹੜਾ ਹਿੱਸਾ ਤੁਸੀਂ ਵਾਹ ਰਹੇ ਹੋ, ਖੇਤੀ ਕਰ ਰਹੇ ਹੋ ਜਿੱਥੇ, ਉਹੀ ਉਹੀ ਹਿੱਸਾ ਤੁਹਾਡੇ ਹਿੱਸੇ ਆ ਜਾਂਦਾ, ਥੋੜ੍ਹਾ ਬਹੁਤਾ ਸੈਟਲ ਮੈਨੇਜ ਕਰ ਲੈਂਦੇ ਨਾਰਮਲੀ ਜ਼ਿਆਦਾਤਰ ਫੈਮਲੀਆਂ। ਪਰ ਕਿਤੇ ਕਿਤੇ ਜਦੋਂ ਡਿਸਪਿਊਟ ਪੈ ਜਾਂਦਾ ਫਿਰ ਉਹ ਉੱਥੇ ਅਸੀਂ ਆਪਣੀ ਜਗ੍ਹਾ 'ਤੇ ਸਹੀ ਹਾਂ। ਇਹ ਜ਼ਰੂਰ ਹੈ ਕਿ ਸਾਡੇ ਕਰੈਕਟਰ ਥੋੜ੍ਹੇ ਲਾਊਡ ਹੈ, ਥੋੜ੍ਹਾ ਜਿਹਾ ਨੈਗੇਟਿਵ ਸ਼ੇਡ ਵਾਲੇ ਹੈਗੇ ਨੇ। ਇਹ ਤੁਸੀਂ ਫਿਲਮ ਦੇਖੋਗੇ ਤੇ ਤੁਹਾਨੂੰ ਪਤਾ ਲੱਗੂਗਾ, ਬਹੁਤ ਸਾਰੀਆਂ ਪਰਤਾਂ ਖੁੱਲ੍ਹਣਗੀਆਂ। ਸੋ ਜ਼ਮੀਨ ਦੇ ਉੱਤੋਂ ਅੱਗੇ ਚੱਲਦੇ ਚੱਲਦੇ ਗੱਲਬਾਤ ਜਿਹੜੀ ਆ, ਜਦੋਂ ਵਿੱਚ ਔਰਤ ਵੀ ਸ਼ਾਮਲ ਹੋ ਜਾਂਦੀ ਹੈ, ਜ਼ਰ ਜੋਰੂ ਜ਼ਮੀਨ ਪਿੱਛੇ ਲੜਾਈਆਂ ਹੁੰਦੀਆਂ ਸਾਰੀਆਂ, ਉਹ ਉਹੋ ਜਿਹੀ ਗੱਲਬਾਤ ਇਹਦੇ ਵਿੱਚ ਵੀ ਇਨਵੋਲਵ ਹੋ ਜਾਂਦੀ ਹੈ। ਸੋ ਬਹੁਤ ਮਜ਼ਾ ਆਇਆ ਮੈਨੂੰ ਇਹ ਕਰੈਕਟਰ ਕਰਕੇ, ਕਿਉਂਕਿ ਮੇਰੇ ਲਈ ਇੱਕਦਮ ਨਵੀਂ ਸੀਗੀ ਇਹ ਜੋਨਰ 'ਚ ਜਾਣਾ, ਇਸ ਤਰ੍ਹਾਂ ਦਾ ਕਰੈਕਟਰ, ਲਾਊਡ ਕਰੈਕਟਰ ਪਲੇ ਕਰਨਾ, ਕਿਉਂਕਿ ਮੈਂ ਇੱਕ ਮੈਥਡ ਐਕਟਰ ਹਾਂ, ਮੈਨੂੰ ਕਿਸੇ ਵੀ ਕਰੈਕਟਰ 'ਚ ਜਾਣ ਦੇ ਲਈ ਆਈ ਟੇਕ ਟਾਈਮ। ਪਰ ਇਹ ਕਰੈਕਟਰ ਜਿਹੜਾ ਹੈ, ਮੈਂ ਸਿਰਫ ਤਿੰਨ ਦਿਨ ਪਹਿਲੇ ਨਵਨੀਤ ਜੀ ਨੂੰ ਹਾਂ ਕੀਤੀ ਸੀ ਜਦੋਂ ਸ਼ੂਟਿੰਗ ਚੱਲ ਰਹੀ ਕਿ ਯੈਸ, ਆਮ ਡੂਇੰਗ it. ਉਹ ਵੀ ਉਹਨਾਂ ਨੇ ਮੈਨੂੰ ਕਿਹਾ ਲਾਸਟ ਕਾਲ ਹੈ, ਮੈਂ ਤੈਨੂੰ ਪੁੱਛ ਰਿਹਾ ਤੂੰ ਕਰਨਾ। ਹਾਲਾਂਕਿ ਉਹਨਾਂ ਨੇ ਬੰਦਾ ਸਾਈਨ ਕਰ ਲਿਆ ਸੀ, ਆਲਟਰਨੇਟਿਵ ਸਭ ਸੈੱਟ ਸੀ ਉਹਨਾਂ ਕੋਲ। ਤੇ again he rang me up, he said ਕਿ me and Jimmy ji still want you to do this character, ਤੂੰ ਵਧੀਆ ਕਰੇਂਗੇ, we have full confidence on this thing. ਮੈਂ ਕਿਹਾ ਠੀਕ ਹੈ ਯਾਰ, ਡਾਇਰੈਕਟਰ ਮਤਲਬ is so ਕਨਵਿੰਸਡ, ਕੁਛ ਵਿਜ਼ੂਅਲਾਈਜ਼ ਕੀਤਾ ਹੋਊਗਾ। ਪਰ ਉਸ ਤੋਂ ਬਾਅਦ ਡਾਇਰੈਕਟਰ ਨੇ ਜੋ ਮੇਰੇ ਕੋਲੋਂ ਕੰਮ ਕਰਵਾਇਆ, ਜਿਸ ਤਰੀਕੇ ਦਾ ਮੈਂ ਉਹਨੂੰ ਕਰੈਕਟਰ ਨੂੰ ਪਲੇ ਕੀਤਾ, ਮੈਨੂੰ ਖੁਦ ਹੀ ਸਵਾਦ ਆਇਆ। ਐਂਡ ਹੁਣ ਪ੍ਰੋਮੋ 'ਚ ਵੀ ਦੇਖ ਕੇ ਲੋਕਾਂ ਨੂੰ ਵੀ ਸਵਾਦ ਆ ਰਿਹਾ ਕਿ ਯਾਰ ਹਾਂ।
ਨਿਰਦੇਸ਼ਕ ਨਵਨੀਤ ਸਿੰਘ ਦੀ ਇਹ ਫਿਲਮ ਬਾਈ ਅਕਤੂਬਰ ਨੂੰ ਰਿਲੀਜ਼ ਹੋਏਗੀ।